ਇਹਦਾ ਆਪਾਂ ਸਟਾਰਟਿੰਗ ਦੇਖਦੇ ਹਾਂ ਕੀ ਕਹਿੰਦਾ ਹਨਾ, ਵੀ ਬਾਹਰੋਂ ਹੀ ਲਿਸ਼ਕਾ ਮਾਰਦਾ ਜਾਂ ਫਿਰ ਅੰਦਰੋਂ ਵੀ ਇੰਜਨ ਪੂਰਾ ਟਨਾ ਟਨਾ ਹੈ। ਵਾਹ, ਕਰ ਦੇ ਬੰਦ। ਕੱਲੀ ਕੱਲੀ ਨਾ ਗੁੱਡੀ ਤੋਂ ਉੱਪਰ ਐਮ ਆਰ ਐਫ ਖੜਾ, ਉਹ ਤੋਂ ਬਾਅਦ ਕੱਲੇ ਮੂਹਰਲੇ ਪਾਸੇ ਨਹੀਂ ਜੋੜਾ ਮਗਰਲਾ ਵੀ ਜਮਾ ਨਵਾਂ ਕਰਾ ਦੇ ਚੈੱਕ। ਪਲੱਸ ਕੱਲੀ ਕੱਲੀ ਗੁੱਡੀ ਤੇ ਪਲੱਸ ਦੀ ਨਿਸ਼ਾਨੀ ਇਹਨਾਂ ਦੇ ਪਈਆਂ ਨੇ।
ਆਪਣੀ।
ਜੇ ਕੋਈ ਪਾਰਟ ਪੇਂਟ ਹੋਇਆ ਤਾਂ ਭਰਾ ਬਣ ਕੇ ਦੱਸ ਦੀ।
ਨਾ, ਆਪਾਂ ਆਉਣ ਜਾਣ ਦਾ ਖਰਚਾ ਦੇ ਦਿਆਂਗੇ ਬਾਈ ਜੇ ਬੰਦਾ ਆ ਕੇ ਕਹੇ।
ਹਾਂ, ਕਿਉਂਕਿ ਗੱਲ ਪਤਾ ਕੀ ਆ ਵੀ ਸੱਜਣ ਨਾ ਬਈ ਬਹੁਤ ਦੂਰੋਂ ਦੂਰੋਂ ਵੇਖਦੇ ਆ, ਜਦੋਂ ਕੋਈ ਆ ਕੇ ਫਿਰ ਮੈਨੂੰ ਫੋਨ ਲਾ ਕੇ ਖੜ ਜਾਂਦਾ, ਭੱਟੀ ਤੈਂ ਗੱਲ ਕੀ ਕਹੀ ਤੇ ਨਿਕਲ ਕੀ ਗਈ, ਫਿਰ ਉਦੋਂ ਦੁੱਖ ਲੱਗਦਾ ਹਨਾ।
ਹਾਂਜੀ ਬਾਈ। ਨਹੀਂ ਨਹੀਂ, ਜ਼ਿੰਮੇਵਾਰੀ ਹੋਊ ਬਾਈ। ਨਹੀਂ, ਜ਼ਿੰਮੇਵਾਰੀ ਹੋਊ ਬਾਈ।
ਤਾਂ ਕਰਕੇ ਆਪਾਂ ਸਾਰੀ ਡਿਟੇਲ ਸੱਚੋ ਸੱਚ ਦੱਸਾਂਗੇ ਜੋ ਚੱਲਿਆ ਹੋਇਆ।
ਚੌਦਾਂ ਸੌ ਘੰਟਾ ਓਰੀਜਨਲ ਚੱਲਿਆ ਬਾਈ।
ਮੈਨੂੰ ਇਹ ਦੱਸ ਹੁਣ ਇਹ ਟਰੈਕਟਰ ਕਿੰਨੇ ਦਾ ਦਵੋਗੇ?
ਆਪਾਂ ਇਹਦਾ ਬਾਈ ਮੰਗਦੇ ਤਾਂ ਪੰਜ ਲੱਖ ਅੱਸੀ ਹਜ਼ਾਰ ਰੁਪਈਆ।
ਪੰਜ ਲੱਖ ਤੇ ਅੱਸੀ ਹਜ਼ਾਰ।
ਹਾਂਜੀ ਬਾਈ।
ਮਤਲਬ ਮਾਨਤਾਨ ਕਿੰਨਾ ਕੁ ਕਰੇਗਾ ਸੱਜਣ ਨੂੰ, ਦਵੇਂਗਾ ਕਿੰਨੇ ਦਾ ਉਹ ਦੱਸ ਰੇਟ।
ਆਪਾਂ ਦੇ ਦਿਆਂਗੇ ਸਾਢੇ ਪੰਜ ਲੱਖ ਦਾ ਬਾਈ।
ਸਾਢੇ ਪੰਜ ਲੱਖ ਦਾ ਮਹਿੰਗਾ ਯਾਰ, ਮਾਰਕੀਟ ਦੇ ਹਿਸਾਬ ਨਾਲ ਗੱਲ ਕਰ, ਤੂੰ ਆਪ ਹੀ ਦੱਸ ਦੇ, ਮੈਂ ਤਾਂ ਫਿਰ ਬਾਹਲਾ ਕਹਿ ਦਿੰਦਾ ਹੁੰਦਾ।
ਤੁਸੀਂ ਦੱਸ ਦਿਓ। ਦਸ ਹਜ਼ਾਰ ਹੋਰ ਘੱਟ ਦੇ ਦੇ, ਚਾਲੀ ਹਜ਼ਾਰ ਦਾ ਦੇ ਦੇ।
ਪੰਜ ਚਾਲੀ ਹੈ, ਪੰਜ ਲੱਖ ਪੱਚੀ ਹਜ਼ਾਰ ਦਾ ਦਵਾ ਦੀ।
ਧੱਕਾ ਹੋ।
ਪੰਛੀਆਂ ਦੇ ਵਾਂਗ ਜੋ ਭਰਦੇ ਪਰਵਾਜ ਨੇ, ਇੱਕੋ ਘਰੇ ਖੜੇ ਅੱਜ ਦੋ ਸਵਰਾਜ ਨੇ। ਮਿੱਤਰੋ ਦੋਨੇ ਸਵਰਾਜ ਨਾ ਘੈਂਟ ਕੰਡੀਸ਼ਨ ਦੇ ਨੇ, ਦੋਨੇ ਪੰਜਾਬ ਨੰਬਰ ਨੇ, ਗਾਰੰਟੀ ਦੋਨਾਂ ਦੀ ਫੁੱਲ ਹੈ। ਖੜੇ ਕਿੱਥੇ ਆ ਤੁਹਾਨੂੰ ਪਹਿਲਾਂ ਇਹ ਦੱਸ ਦਈਏ। ਅੱਜ ਆਪਾਂ ਪਹੁੰਚੇ ਹੋਏ ਆ ਮਿੱਤਰੋ ਪਿੰਡ ਉੱਪਲੀ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ। ਦੋਨੇ ਟਰੈਕਟਰ ਇੱਕੋ ਘਰੇ ਵਿਕਾਊ ਖੜੇ ਨੇ। ਫੁੱਲ ਡਿਟੇਲ ਆਪਣੇ ਨਾਲ ਸਾਡਾ ਭਰਾ ਲਵੀ ਹੈ, ਥੋੜਾ ਜਿਹਾ ਸੰਗਦਾ, ਕਹਿੰਦਾ ਬਈ ਮੈਂ ਕੈਮਰੇ ਦੇ ਮੂਹਰੇ ਨਹੀਂ ਆ ਸਕਦਾ, ਮੈਂ ਸਾਈਡ ਤੇ ਹੋ ਕੇ ਕਹਿੰਦਾ ਡਿਟੇਲ ਦੱਸ ਦੂੰਗਾ। ਤੇ ਆਪਾਂ ਹੁਣ ਡਿਟੇਲ ਪੁੱਛਦੇ ਆਂ। ਲਵੀ ਮੈਨੂੰ ਇਹ ਦੱਸ ਬਈ ਦੋਨੇ ਪੰਜਾਬ ਨੰਬਰ ਨੇ ਨਾ?
ਪੰਜਾਬ ਨੰਬਰ ਨੇ ਬਾਈ, ਫਸਟ ਪਾਰਟੀ, ਨਗਦ ਕੈਸ਼।
ਦੋਨੇ ਨਗਦ ਕਹਦੇ ਨੇ, ਇਹਦਾ ਮਤਲਬ ਦੋਨਾਂ ਤੇ ਲੋਨ ਹੋ ਜੂ।
ਜਾਂ ਹਾਂ ਬਾਈ, ਹੋ ਜੂ ਬਾਈ।
ਜਿਹੜਾ ਆ ਖੜਾ ਪਹਿਲਾਂ ਆਹ ਦੱਸ ਦੇ ਕਿੰਨਾ ਮਾਡਲ ਆ?
ਇਹ ਸੋਲਾਂ ਮਾਡਲ ਆ ਬਾਈ।
ਦੋ ਹਜ਼ਾਰ ਸੋਲਾਂ ਮਾਡਲ ਹੈ।
ਹਾਂ, ਪਹਿਲੀ ਨਾ ਨਗਦ ਕੈਸ਼ ਆ, ਪੀ ਵੀ ਤੇਰਾਂ ਸੰਗਰੂਰ ਦਾ ਹੀ ਨੰਬਰ ਆ ਲੋਕਲ ਆਪਣਾ।
ਓਕੇ, ਤੇ ਹੁਣ ਆਪਾਂ ਸ਼ੁਰੂਆਤ ਦੇ ਵਿੱਚ ਹੀ ਦੱਸ ਦਈਏ ਵੀ ਜੇ ਕੋਈ ਸੱਜਣ ਚਾਹੇ ਇਹਦੇ ਉੱਪਰ ਲੋਨ ਕਰਵਾਉਣਾ ਹੋਵੇ ਕਿੰਨੇ ਕੁ ਦਾ ਹੋ ਜਾਊਗਾ?
ਆਪਾਂ ਕਰਵਾ ਕੇ ਦੇ ਦਾਂਗੇ। ਇਹਦੇ ਬਾਈ ਯਾਰ ਸਾਢੇ ਕੁ ਚਾਰ ਲੱਖ ਦਾ ਹੋ ਜੂ।
ਸਾਢੇ ਚਾਰ ਲੱਖ ਦਾ ਤਾਂ ਇਹਦੇ ਉੱਪਰ ਲੋਨ ਹੋ ਜਾਊਗਾ।
ਹੋ ਜੂ ਬਾਈ।
ਬਾਕੀ ਗੱਲ ਰਹਿ ਗਈ ਡਾਊਨ ਪੇਮੈਂਟ ਦੀ।
ਹਾਂ ਬਾਈ।
ਤੇ ਧਰਮੇ ਪਹਿਲਾਂ ਤਾਂ ਮੋਹਰਲਾ ਜੋੜਾ ਕਰਵਾ ਦੇ ਚੈੱਕ, ਜਮਾਂ ਹੀ ਨਵਾਂ ਦੇਖ, ਕੱਲੀ ਕੱਲੀ ਨਾ ਗੁੱਡੀ ਤੋਂ ਉੱਪਰ ਐਮ ਆਰ ਐਫ ਖੜਾ, ਉਹ ਤੋਂ ਬਾਅਦ ਕੱਲੇ ਮੂਹਰਲੇ ਪਾਸੇ ਨਹੀਂ ਜੋੜਾ ਮਗਰਲਾ ਵੀ ਜਮਾ ਨਵਾਂ ਕਰਾ ਦੇ ਚੈੱਕ। ਪਲੱਸ ਕੱਲੀ ਕੱਲੀ ਗੁੱਡੀ ਤੇ ਪਲੱਸ ਦੀ ਨਿਸ਼ਾਨੀ ਇਹਨਾਂ ਦੇ ਪਈਆਂ ਨੇ। ਦੋ ਹਜ਼ਾਰ ਸੋਲਾਂ ਮਾਡਲ ਦੱਸਿਆ ਬਈ,
ਚੌਦਾਂ ਸੌ ਘੰਟਾ ਰੀਜਨ, ਹਾਂ, ਚੌ ਸੋਲਾਂ ਮਾਡਲ ਆ, ਚੌਦਾਂ ਸੌ ਘੰਟਾ ਰੀਜਨਲ ਹੀ ਚੱਲਿਆ ਬਾਈ।
ਅਸਾਂ ਓਰੀਜਨਲ ਚੌਦਾਂ ਸੌ ਘੰਟਾ ਚੱਲਿਆ ਹੋਇਆ।
ਹਾਂਜੀ ਬਾਈ।
ਤੇ ਵੱਡੀ ਗੱਲ ਹੋਰ ਵੀਰੇ, ਇਹ ਕੰਡੀਸ਼ਨ ਤਾਂ ਸਾਰਾ ਓਰੀਜਨਲ ਹੀ ਹੋਊਗਾ, ਜੇ ਕੋਈ ਪਾਰਟ ਪੇਂਟ ਹੋਇਆ ਤਾਂ ਭਰਾ ਬਣ ਕੇ ਦੱਸ ਦੀ।
ਰੀਜਨਲ ਆ ਬਾਈ, ਜ਼ਿੰਮੇਵਾਰੀ ਆਪਣੀ। ਨਾ, ਆਪਾਂ ਆਉਣ ਜਾਣ ਦਾ ਖਰਚਾ ਦੇ ਦਿਆਂਗੇ ਬਾਈ ਜੇ ਬੰਦਾ ਆ ਕੇ ਕਹੇ।
ਹਾਂ, ਕਿਉਂਕਿ ਗੱਲ ਪਤਾ ਕੀ ਆ ਵੀ ਸੱਜਣ ਨਾ ਬਈ ਬਹੁਤ ਦੂਰੋਂ ਦੂਰੋਂ ਵੇਖਦੇ ਆ, ਜਦੋਂ ਕੋਈ ਆ ਕੇ ਫਿਰ ਮੈਨੂੰ ਫੋਨ ਲਾ ਕੇ ਖੜ ਜਾਂਦਾ, ਭੱਟੀ ਤੈਂ ਗੱਲ ਕੀ ਕਹੀ ਤੇ ਨਿਕਲ ਕੀ ਗਈ, ਫਿਰ ਉਦੋਂ ਦੁੱਖ ਲੱਗਦਾ ਹਨਾ।
ਹਾਂਜੀ ਬਾਈ। ਨਹੀਂ ਨਹੀਂ, ਜ਼ਿੰਮੇਵਾਰੀ ਹੋਊ ਬਾਈ। ਨਹੀਂ, ਜ਼ਿੰਮੇਵਾਰੀ ਹੋਊ ਬਾਈ।
ਤਾਂ ਕਰਕੇ ਆਪਾਂ ਸਾਰੀ ਡਿਟੇਲ ਸੱਚੋ ਸੱਚ ਦੱਸਾਂਗੇ। ਜੋੜਾ ਹੈਗਾ ਜਮੀ ਨਵਾਂ, ਚੌਕੜਾ ਟਾਇਰਾਂ ਦਾ ਨਵਾਂ, ਚੌਦਾਂ ਸੋਲਾਂ ਸੌ ਘੰਟਾ ਚੱਲਿਆ ਹੋਇਆ, ਚੌਦਾਂ ਸੌ ਘੰਟਾ ਚੱਲਿਆ ਹੋਇਆ।
ਉਹ ਨਹੀਂ, ਹਾਂ, ਚੌਦਾਂ ਸੌ ਬਾਈ।
ਫਿਰ ਇਹਦੇ ਟਾਇਰ ਨਵੇਂ ਕਾਹਤੋਂ ਪਵਾਤੇ?
ਇਹ ਬਾਈ ਫਿਰ ਉਹ ਘਸ ਜੇ ਗਏ ਥੋੜੇ ਜਿਹੇ, ਅੱਧੇ ਟਾਇਰ ਸੀ ਇਹਦੇ ਨਾਲ ਦੇ।
ਅੱਛਾ, ਮਤਲਬ ਅੱਸੀ ਪਚਾਸੀ ਪੈਸੇ ਜਿਵੇਂ ਕਹੀ ਕਈ ਸੱਜਣ ਟਾਇਰ ਲਹਾ ਦਿੰਦੇ ਆ, ਉਵੇਂ ਤੁਹਾਡਾ ਕੀਤਾ ਹੋਇਆ।
ਲਹਾ ਦਿੰਦੇ ਨੇ। ਹਾਂ, ਫਿਰ ਆਲਾ ਮੰਨਦਾ ਨਹੀਂ ਬਾਈ ਅੱਧੇ ਟਾਇਰਾਂ ਨੂੰ, ਅਗਲਾ ਕਹਿੰਦਾ ਘੱਟ ਨੇਗੇ।
ਹਾਂ, ਇੱਕ ਧਰਮੇ ਬੰਪਰ ਤੋਂ ਲੈ ਕੇ ਨਾ ਸਾਰਾ ਕੰਡੀਸ਼ਨ ਦਾ ਬਾਈ ਕਹਿੰਦਾ ਓਰੀਜਨਲ ਚੈੱਕ ਕਰਵਾ ਦੇ, ਮਗਰਾੜ ਉੱਪਰੋਂ ਦਿਖਾ ਦੇ, ਅੰਦਰੋਂ ਦਿਖਾ ਦੇ, ਰਿਮ ਚੈੱਕ ਕਰਵਾ ਦੇ ਹਨਾ। ਤੇ ਆ ਪਿੱਛੋਂ ਵੀ ਦਿਖਾ ਕੰਡੀਸ਼ਨ ਟਰੈਕਟਰ ਦੀ। ਜਿਹੜੇ ਹਿਸਾਬ ਨਾਲ ਮਾਡਲ ਦੋ ਹਜ਼ਾਰ ਸੋਲਾਂ ਬਈ ਕੰਡੀਸ਼ਨ ਇਹਦੀ ਬਾਈ ਤੇਈ ਵਰਗੀ ਪਈ ਆ।
ਹਾਂਜੀ ਬਾਈ।
ਲਿੰਕਾਂ ਲੁੰਕਾਂ ਦਾ ਧਰਮੇ ਚੈੱਕ ਕਰਵਾ ਦੇ।
ਬਾਕੀ ਟਰੈਕਟਰ ਦਾ ਖੜਾ ਬਈ ਦੱਸ ਦਿੰਦਾ ਧਰਮੇ, ਕਨੋਪੀ ਵੀ ਘੈਂਟ ਲੱਗੀ ਹੋਈ ਹੈ ਟਰੈਕਟਰ ਦੇ। ਤੇ ਬਈ ਮੈਨੂੰ ਇਹ ਦੱਸੀ, ਜੇ ਇਹਦੇ ਗੱਲ ਕਰੀਏ, ਇਹਨੂੰ ਪਹਿਲਾਂ ਸਟਾਰਟ ਕਰਕੇ ਦਿਖਾ। ਇਹਦਾ ਆਪਾਂ ਸਟਾਰਟਿੰਗ ਦੇਖਦੇ ਹਾਂ ਕੀ ਕਹਿੰਦਾ ਹਨਾ, ਵੀ ਬਾਹਰੋਂ ਹੀ ਲਿਸ਼ਕਾ ਮਾਰਦਾ ਜਾਂ ਫਿਰ ਅੰਦਰੋਂ ਵੀ ਇੰਜਨ ਪੂਰਾ ਟਨਾ ਟਨਾ ਹੈ। ਵਾਹ, ਕਰ ਦੇ ਬੰਦ। ਹੁਣ ਇਹਦੀ ਆਪਾਂ ਸੋਹ ਵੀ ਖੋਲ ਲਈਏ,
ਹਾਂਜੀ ਬਾਈ। ਟਾਈਪ ਟੂਟ ਨੂੰ ਚਾਬੀ ਨਹੀਂ ਲੱਗੀ ਹਜੇ ਤੱਕ ਬਾਈ।
ਧਰਮੇ ਕਰਵਾ ਦੇ ਕਰਾਂ ਚੱਲ। ਅੱਛਾ, ਟਰੈਕਟਰ ਤੇਰਾ ਵਾਕਈ ਸੱਜਣਾ ਸਾਫ ਹੈ ਯਾਰ।
ਹਾਂਜੀ ਬਾਈ। ਹਾਂਜੀ।
ਤੇ ਮੈਨੂੰ ਐ ਦੱਸ ਲੈ ਵੀ ਮਾਡਲ ਸੋਲਾਂ ਦੱਸਿਆ, ਨੰਬਰ ਵੀ ਪੰਜਾਬ ਹੈ ਤੇ ਨਗਦ ਕੈਸ਼ ਦਾ ਟਰੈਕਟਰ ਹੈ, ਲੋਨ ਵੀ ਹੋ ਜੂ ਹਨਾ।
ਹਾਂਜੀ ਬਾਈ। ਹਾਂਜੀ। ਹਾਂਜੀ।
ਸਾਢੇ ਚਾਰ ਲੱਖ ਦਾ ਦੱਸਿਆ ਨਾ ਲੋਨ, ਤੇ ਚੌਦਾਂ ਸੌ ਘੰਟਾ ਚੱਲਿਆ ਹੋਇਆ।
ਹਾਂ ਬਾਈ, ਸਾਢੇ ਚਾਰ। ਚੌਦਾਂ ਘੰਟਾ ਰੀਜਨਲ ਚੱਲਿਆ ਬਾਈ।
ਮੈਨੂੰ ਇਹ ਦੱਸ ਹੁਣ ਇਹ ਟਰੈਕਟਰ ਕਿੰਨੇ ਦਾ ਦਵੋਗੇ?
ਆਪਾਂ ਇਹਦਾ ਬਾਈ ਮੰਗਦੇ ਤਾਂ ਪੰਜ ਲੱਖ ਅੱਸੀ ਹਜ਼ਾਰ ਰੁਪਈਆ।
ਪੰਜ ਲੱਖ ਤੇ ਅੱਸੀ ਹਜ਼ਾਰ।
ਹਾਂਜੀ ਬਾਈ।
ਮਤਲਬ ਮਾਨਤਾਨ ਕਿੰਨਾ ਕੁ ਕਰੇਗਾ ਸੱਜਣ ਨੂੰ, ਦਵੇਂਗਾ ਕਿੰਨੇ ਦਾ ਉਹ ਦੱਸ ਰੇਟ।
ਆਪਾਂ ਦੇ ਦਿਆਂਗੇ ਸਾਢੇ ਪੰਜ ਲੱਖ ਦਾ ਬਾਈ।
ਸਾਢੇ ਪੰਜ ਲੱਖ ਦਾ ਮਹਿੰਗਾ ਯਾਰ, ਮਾਰਕੀਟ ਦੇ ਹਿਸਾਬ ਨਾਲ ਗੱਲ ਕਰ, ਤੂੰ ਆਪ ਹੀ ਦੱਸ ਦੇ, ਮੈਂ ਤਾਂ ਫਿਰ ਬਾਹਲਾ ਕਹਿ ਦਿੰਦਾ ਹੁੰਦਾ।
ਤੁਸੀਂ ਦੱਸ ਦਿਓ। ਦਸ ਹਜ਼ਾਰ ਹੋਰ ਘੱਟ ਦੇ ਦੇ, ਚਾਲੀ ਹਜ਼ਾਰ ਦਾ ਦੇ ਦੇ।
ਪੰਜ ਚਾਲੀ ਹੈ, ਪੰਜ ਲੱਖ ਪੱਚੀ ਹਜ਼ਾਰ ਦਾ ਦਵਾ ਦੀਏ, ਧੱਕਾ ਨਹੀਂ ਹੁੰਦਾ ਮਿੱਤਰੋ।
ਧੱਕਾ ਹੋ ਜੂ।
ਪੰਜ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਆਹ ਟਰੈਕਟਰ ਤੁਹਾਨੂੰ ਬਣੂ। ਦੁਬਾਰਾ ਫੇਰ ਦੱਸ ਦਿੰਦੇ ਆ, ਪਿੰਡ ਉੱਪਲੀ ਤੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਖੜਾ, ਪੰਜ ਪੱਚੀ ਦਾ ਤਾਂ ਟਰੈਕਟਰ ਹੈ।
ਹਾਂਜੀ।
ਹੁਣ ਆਪਾਂ ਇਹਦੇ ਉੱਪਰ ਕਰਵਾ ਦਾਂਗੇ ਸਾਢੇ ਚਾਰ ਲੱਖ ਦਾ ਲੋਨ, ਫਿਰ ਤਾਂ ਥੋੜੇ ਜਿਹੇ ਪੈਸੇ ਪੈਣਗੇ ਨਾ।
ਸਾਢੇ ਚਾਰ ਦਾ ਲੋਨ ਹੋ ਜੂ ਬਾਈ। ਹਾਂਜੀ ਬਾਈ।
ਹਾਂ, ਕਰੋ ਸੰਪਰਕ ਮਿੱਤਰੋ। ਤੇ ਬਾਈ ਜਿਹੜਾ ਆਹ ਖੜਾ ਹੁਣ ਆਹ ਕਿੰਨਾ ਮਾਡਲ ਹੈ?
ਇਹ ਚੌਦਾਂ ਮਾਡਲ ਆ ਬਾਈ।
ਅੱਛਾ, ਚੌਦਾਂ ਮਾਡਲ ਹੈ ਇਹ।
ਹਾਂਜੀ, ਮੂਹਰਲੇ ਟਾਇਰ ਇਹਦੇ ਨਾਲ ਦੇ ਨੇ, ਮਗਰਲੇ ਦੁਬਾਰ ਦੇ ਨਵੇਂ ਨੇ।
ਓਕੇ, ਮੂਹਰਲੇ ਟਾਇਰ ਨਾਲ ਦੇ ਨੇ, ਮਗਰਲੇ ਟਾਇਰ ਦੁਬਾਰ ਦੇ ਨੇ।
ਹਾਂਜੀ।
ਮਗਰਲੇ ਟਾਇਰਾਂ ਦੀ ਕੰਡੀਸ਼ਨ ਕਿੰਨੀ ਹੋਣੀ ਆ?
ਇਹ ਨੱਬੇ ਪਚਾਨਵੇਂ ਪੈਸੇ ਟਾਇਰ ਨੇ ਬਾਈ।
ਨੱਬੇ ਪਚਾਨਵੇਂ ਪੈਸੇ। ਮੂਹਰਲੇ ਕਿੰਨੇ ਕੁ ਹੋਣਗੇ?
ਮੂਹਰਲੇ ਸੱਤਰ ਕੁ ਪੈਸੇ ਨੇ ਬਾਈ।
ਅੱਛਾ,
ਆਹ ਹਿੱਸਾ ਹੁੱਸਾ ਜਮਾ ਉਵੇਂ ਹੀ ਪਿਆ ਨਹੀਂ ਯਾਰ, ਵੱਢਿਆ ਪਿਆ ਹੁੰਦਾ ਬਾਈ, ਜਮਾ ਕੱਟ ਨਹੀਂ ਹੈਗਾ, ਮੱਖੀ ਦਾ ਦਾਗ ਵੀ ਨਹੀਂ।
ਹੂੰ ਧਰਮੇ ਸਾਰੀ ਕੰਡੀਸ਼ਨ ਚੈੱਕ ਕਰਵਾ ਦੇ। ਡਬਲ ਪੰਪ ਆ, ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਆ ਬਾਈ।
ਹਾਂਜੀ ਬਾਈ।
ਓਕੇ, ਪੈਰਦਾਨ ਚੈੱਕ ਕਰਵਾ ਦੇ ਤੇ ਉਹ ਸਿਸਟਮ ਦਿਖਾ ਦੇ, ਕਨੋਪੀ ਸਾਰਾ ਕੁਝ, ਮਗਰਾਡਾਂ ਦੀ ਕੰਡੀਸ਼ਨ ਦਿਖਾ ਦੇ, ਸਟੀਲ ਦੀ ਹੈਂਡਓਵਰ ਲੱਗੇ ਹੋਏ ਆ, ਰਿਮ ਵੀ ਚੈੱਕ ਕਰਵਾ ਦੇ, ਮਗਰਾਡਾਂ ਦੇ ਵਿੱਚੋਂ ਵੀ ਦਿਖਾ ਦੇ। ਇਹ ਦੱਸਿਆ ਵੀਰੇ ਚੌਦਾਂ ਮਾਡਲ, ਨੰਬਰ ਇਹਦਾ ਵੀ ਲੁਧਿਆਣਾ ਹਨਾ, ਫਸਟ ਪਾਰਟੀ, ਇਹ ਵੀ ਨਗਦ ਕੈਸ਼ ਹੈ।
ਹਾਂ ਬਾਈ, ਫਸਟ ਪਾਰਟੀ ਨਗਦ ਕੈਸ਼ ਬਾਈ।
ਓਕੇ, ਲੋਨ ਇਹਦੇ ਉੱਪਰ ਵੀ ਹੋ ਜਾਊਗਾ ਹਨਾ?
ਹਾਂਜੀ ਬਾਈ, ਹੋ ਜੂ।
ਇਹਦੇ ਉੱਪਰ ਕਿੰਨੇ ਕੁ ਦਾ ਹੋ ਜੂ?
ਇਹਦੇ ਚਾਰ ਕੁ ਲੱਖ ਦਾ ਹੋ ਜੂ ਬਾਈ।
ਚਾਰ ਕੁ ਲੱਖ ਦਾ ਲੋਨ ਹੋ ਜੂ। ਓਕੇ
ਤਿੰਨ ਲੱਖ ਨੱਬੇ ਕੁ ਹਜ਼ਾਰ ਦਾ, ਚਾਰ ਲੱਖ ਦੇ ਕਰੀਬ ਹੋ ਜੂ। ਤੂੜੀ ਤਾੜੀ ਵਾਲ ਤਾਂ ਜਮਾ ਨਹੀਂ ਚੱਲਿਆ ਬਾਈ ਯਾਰ, ਰੈਡੀ ਰੂਡੀਟਰ ਦੇ ਜਮਾ ਉਵੇਂ ਹੀ ਪਿਆ ਨਵਾਂ।
ਓਕੇ, ਅੱਛਾ, ਕਰਵਾਈ ਧਰਮੇ ਚੈੱਕ ਹੋਏ ਬਈ।
ਹਾਂਜੀ ਬਾਈ।
ਇਹ ਚੱਲਿਆ ਕਿੰਨਾ ਕੁ ਹੋਊਗਾ ਊਂ ਵੀ?
ਇਹ ਇੱਕੀ ਸੌ ਘੰਟਾ ਚੱਲਿਆ ਬਾਈ।
ਅੱਛਾ, ਇੱਕੀ ਸੌ ਘੰਟਾ ਚੱਲਿਆ ਹੋਇਆ।
ਹਾਂ, ਰੀਜਨਲ।
ਓਕੇ, ਤੇ ਜੇ ਹੁਣ ਇਹਦੀ ਗੱਲ ਕਰੀਏ, ਇਹਦੀ ਕੀ ਡਿਮਾਂਡ ਆ?
ਇਹਦਾ ਆਪਾਂ ਪੰਜ ਲੱਖ ਚਾਲੀ ਹਜ਼ਾਰ ਰੁਪਈਆ ਮੰਗਦੇ ਆ ਬਾਈ।
ਪੰਜ ਲੱਖ ਚਾਲੀ ਹਜ਼ਾਰ। ਉਹਦੇ ਨਾਲੋਂ ਚਾਲੀ ਹਜ਼ਾਰ ਇਹਦਾ ਘੱਟ ਮੰਗਿਆ ਹਨਾ।
ਹਾਂਜੀ ਬਾਈ।
ਉਹ ਸੋਲਾਂ ਮਾਡਲ ਤੇ ਇਹ ਚੌਦਾਂ ਮਾਡਲ।
ਚੌਦਾਂ ਮਾਡਲ ਆ।
ਇਹ ਕਿੰਨੇ ਕੁ ਦਾ ਬਣੂ?
ਪੰਜ ਲੱਖ ਵੀਹ ਹਜ਼ਾਰ ਦਾ ਦੇ ਦਿਆਂਗੇ ਬਾਈ।
ਪੰਜ ਲੱਖ ਵੀਹ ਹਜ਼ਾਰ। ਥੋੜਾ ਜਿਹਾ ਹਿਸਾਬ ਜੇ ਚ ਆ ਜਾ, ਦੇਣ ਲੈਣ ਵਾਲੀ ਗੱਲ ਕਰਦੇ, ਟਰੈਕਟਰ ਆਪਣੇ ਹੱਥ ਨੂੰ ਵੇਚ ਦਾਂਗੇ ਹੈ।
ਤੁਸੀਂ ਆਪ ਹੀ ਹਿਸਾਬ 'ਚ ਕਰ ਦੇਣਾ, ਤੁਸੀਂ ਆਪ ਹੀ ਕਰ ਦੇਣਾ ਹਿਸਾਬ 'ਚ।
ਨਹੀਂ, ਮੈਂ ਤਾਂ ਕਰੂੰਗਾ, ਮੈਨੂੰ ਜਦੋਂ ਥੋੜੀ ਜਿਹੀ ਗੱਲ ਨੇੜੇ ਲੱਗੀ ਨਾ, ਫਿਰ ਮੈਂ ਆਪ ਕਰ ਦਿੰਦਾ ਹੁੰਦਾ।
ਪੂਰਿਆਂ ਦਾ ਦੇ ਦਾਂਗੇ।
ਪੰਜ ਦਾ ਹੈ,
ਹਾਂਜੀ,
ਥੋੜਾ ਜਿਹਾ ਹੋਰ ਆ ਜਾਏ ਤਾਂ ਉੱਚਾ ਰੇਟ ਤੇਰਾ ਹਲੇ ਵੀ।
ਕਰ ਦੇ ਚਲ, ਦਸ ਹਜ਼ਾਰ ਹੋਰ ਕੱਟ ਦੇ ਦੇ।
ਚਾਰ ਨੱਬੇ ਹੈ, ਚਾਰ ਲੱਖ ਤੇ ਅੱਸੀ ਹਜ਼ਾਰ ਦਾ ਦਵਾਵਾਂਗੇ, ਠੀਕ ਹੈ ਨਾ?
ਹਾਂ, ਕੋਈ ਗੱਲ ਕੋਈ ਗੱਲ
ਮੌਕੇ ਤੇ ਜੇ ਕੋਈ ਸੱਜਣ ਬਾਹਲਾ ਅੜ ਗਿਆ, ਪਝੱਤਰ ਦਾ ਵੀ ਦੇ ਦੀ, ਠੀਕ ਹੈ।
ਨਾ, ਕੋਈ ਗੱਲ ਨਹੀਂ।
ਹਾਂ, ਲੈ ਮਿੱਤਰੋ, ਕਰੋ ਸੰਪਰਕ। ਇਹਦੇ ਉੱਪਰ ਲੋਨ ਕਿੰਨੇ ਦਾ ਹੋ ਜੂ ਬਾਈ?
ਇਹਦੇ ਬਾਈ ਤਿੰਨ ਲੱਖ ਨੱਬੇ ਹਜ਼ਾਰ ਦਾ ਵੀ ਹੋ ਸਕਦਾ, ਚਾਰ ਦਾ ਵੀ ਹੋ ਸਕਦਾ।
ਹਾਂ, ਓਕੇ, ਜਾਣੀ ਕਿ ਇੱਕ ਲੱਖ ਰੁਪਏ ਦੇ ਵਿੱਚ ਮਾਲਕ ਬਣੂ ਅਗਲਾ, ਹਨਾ?
ਹਾਂ, ਮੰਨ ਜਾਓ। ਹਾਂ ਬਾਈ, ਆਪਾਂ ਕਰਵਾ ਕੇ ਵੀ ਦੇ ਦਿਆਂਗੇ ਲੋਨ।
ਹਾਂ, ਕਰਵਾ ਕੇ ਵੀ ਦੇ ਦੋਗੇ ਲੋਨ?
ਹਾਂ ਬਾਈ,
ਓਕੇ, ਹੈਗੇ ਤੁਹਾਡੇ ਸੰਪਰਕ 'ਚ ਸੱਜਣ?
ਹਾਂਜੀ ਹਾਂਜੀ ਬਾਈ, ਆਪਾਂ ਲੋਨ ਕਰਵਾ ਕੇ ਬਹੁਤ ਦਿੱਤੇ ਨੇਗੇ।
ਅੱਛਾ
ਹਾਂ, ਪਿਛਲੀ ਵੀਡੀਓ 'ਚ ਜਿਹੜਾ ਬਾਈ ਮਾਡਲ ਦਿੱਤਾ, ਉਹ ਵੀ ਲੋਨ ਕਰਵਾ ਕੇ ਦਿੱਤਾ।
ਅੱਛਾ, ਉਹ ਵੀ ਲੋਨ ਕਰਾ ਕੇ ਦਿੱਤਾ।
ਹਾਂ ਬਾਈ,
ਓਕੇ, ਤੇ ਲੈ ਮਿੱਤਰੋ, ਪਿੰਡ ਹੈਗਾ ਬਾਈ ਤੁਹਾਡਾ ਉੱਪਲੀ ਤੇ ਜ਼ਿਲ੍ਹਾ ਪੈ ਜਾਂਦਾ ਬਰਨਾਲਾ।
ਹਾਂਜੀ ਬਾਈ, ਬਰਨਾਲਾ।
ਬਰਨਾਲੇ ਤੋਂ ਕਿੰਨੀ ਦੂਰ ਆ ਇਹ?
ਇਹ ਬਰਨਾਲੇ ਤੋਂ ਸੱਤ ਕਿਲੋਮੀਟਰ ਬਾਟ ਆ ਬਾਈ।
ਇਹ ਉੱਪਲੀਆਂ ਨਾ ਸੱਜਣੋ, ਮੈਂ ਤੁਹਾਨੂੰ ਦੱਸਦਾ, ਦੋ ਨੇ ਬਈ, ਹਨਾ?
ਹਾਂ, ਇਹ ਧਨੌਲੇ ਦੇ ਲਵੇ ਆ ਜਾਂਦਾ।
ਹਾਂ, ਇਹ ਧਨੌਲੇ ਵਾਲੀ ਉੱਪਲੀ, ਇੱਕ ਉਧਰ ਸੰਗਰੂਰ ਕਿੰਨੀ ਵੀ ਹੈਗੀ ਆ, ਤੇ ਕਈ ਸੱਜਣ ਭੁਲੇਖਾ ਖਾ ਜਾਣ, ਇਹ ਨਾ ਇਹਨੂੰ ਜ਼ਿਲ੍ਹਾ ਬਰਨਾਲਾ ਪੈ ਜਾਂਦਾ ਹੈ ਨਾ।
ਹਾਂਜੀ ਬਾਈ, ਹਾਂਜੀ ਬਾਈ।
ਤੇ ਲਵੀ, ਤੁਹਾਡਾ ਨੰਬਰ ਕਿੰਨਾ?
ਅਠਾਨਵੇਂ ਸੱਤ ਸੌ ਬਾਹਠ ਇਕਵੰਜਾ ਛੇ ਸੌ ਛੇ ਬਾਈ।
ਓਕੇ, ਲੈ ਮਿੱਤਰੋ, ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ। ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਵਾਢੀ ਬਿਲਕੁਲ ਸਿਰ ਤੇ ਆ ਖੜੀ, ਤਾਂ ਲਾਓ ਫੋਨ ਬਾਈ ਨੂੰ।